ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਮੀਡੀਆ ਸਲਾਹਕਾਰ ਨੇ ਕਬੱਡੀ ਖਿਡਾਰਨ ਦੀ ਮਦਦ ਕੀਤੀ ਹੈ। ਪੈਸੇ ਦੇ ਕੇ ਘਰ ਦੇ ਕਾਗਜ਼ਾਤ ਛੁਡਵਾਏ ਨੇ। ਮੋਗਾ ਦੀ ਰਹਿਣ ਵਾਲੀ ਕਬੱਡੀ ਖਿਡਾਰਨ ਦਾ ਘਰ ਪਿਆ ਸੀ ਗਿਰਵੀ, ਸੋ ਪਿਤਾ ਦਿਹਾੜੀਦਾਰ ਆ। ਇੱਕ ਭਰਾ ਦੀ ਮੌਤ ਹੋ ਚੁੱਕੀ ਹੈ, ਦੂਸਰੇ ਭਰਾ ਦੀਆਂ ਕਿਡਨੀਆਂ ਖਰਾਬ ਨੇ। ਭਰਾ ਦੇ ਇਲਾਜ ਦੇ ਲਈ ਘਰ ਗਿਰਵੀ ਰੱਖਿਆ ਹੋਇਆ ਸੀ। ਜਦੋਂ ਇਹ ਖਿਡਾਰਨ ਪਟਿਆਲਾ ਕਬੱਡੀ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਦੇ ਲਈ ਇੱਥੇ ਖੇਡ ਰਹੀ ਸੀ, ਤਾਂ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਬਲਤੇਜ ਪੰਨੂ ਨੇ ਸ਼ਿਰਕਤ ਕੀਤੀ ਸੀ। ਤਾਂ ਕਮੈਂਟਰੀ ਕਰਨ ਵਾਲੇ ਨੇ ਇਸ ਕਬੱਡੀ ਖਿਡਾਰਨ ਦੇ ਪਰਿਵਾਰ ਦੇ ਬਾਰੇ ਜਾਣੂ ਕਰਵਾਇਆ, ਤਾਂ ਬਲਤੇਜ ਪੰਨੂ ਨੇ ਉੱਥੇ ਹੀ ਮਦਦ ਕਰਨ ਦਾ ਐਲਾਨ ਕੀਤਾ ਸੀ। ਤਾਂ ਬਲਤੇਜ ਪੰਨੂ ਨੇ 24 ਘੰਟਿਆਂ ਦੇ ਵਿੱਚ ਮਦਦ ਕੀਤੀ ਆ। ਖਿਡਾਰਨ ਨੇ ਕਿਹਾ ਕਿ ਇਸ ਤੋਂ ਪਹਿਲਾਂ ਨਹੀਂ ਦੇਖਿਆ ਕਿ ਅਜਿਹਾ ਕੋਈ ਸਿਆਸੀ ਲੀਡਰ ਹੋਵੇ ਜਿਸ ਨੇ ਕਿ ਲੋਕਾਂ ਦੀ ਅਤੇ ਖਾਸ ਤੌਰ ਤੇ ਖਿਡਾਰੀਆਂ ਦੀ ਮਦਦ ਕੀਤੀ ਹੋਵੇ। ਸੋ ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਮਾਨ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਇੱਥੇ ਤਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਇੱਥੇ ਆਉਣ 'ਤੇ ਸਰਦਾਰ ਬਲਤੇਜ ਸਿੰਘ ਪੰਨੂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਜੋ ਸਾਡੇ ਲਈ ਕੀਤਾ ਹੈ ਨਾ। ਬਹੁਤ ਅਸੀਂ ਲੀਡਰਾਂ ਕੋਲ ਗਏ, ਤੁਹਾਨੂੰ ਪਤਾ ਹੀ ਹੋਣਗੇ ਸਾਡੇ ਘਰ ਦੇ ਹਾਲਾਤ ਜੋ ਵੀ ਸੀਗੇ। ਇੱਥੇ ਸਠਿਆਲਾ ਪਿੰਡ 'ਚ ਪਟਿਆਲੇ ਉੱਥੇ ਟੂਰਨਾਮੈਂਟ ਕਰਵਾਇਆ ਗਿਆ ਸੀ। ਟੂਰਨਾਮੈਂਟ 'ਤੇ ਤਾਂ ਜਿਵੇਂ ਅੱਗੇ ਵੀ ਬਹੁਤ ਜਾਈਦਾ, ਬਹੁਤ ਮਤਲਬ ਕਿ ਲੀਡਰ ਆਉਂਦੇ ਆ, ਪਰ ਇਹ ਉੱਥੇ ਟੂਰਨਾਮੈਂਟ 'ਤੇ ਆਏ ਹੋਏ ਸਨ ਅਤੇ ਇਹਨਾਂ ਨੇ ਮੇਰੀ ਗੇਮ ਦੇਖੀ ਅਤੇ ਮੇਰੇ ਜਿਹੜੇ ਘਰ ਦੇ ਹਾਲਾਤ ਸੀ, ਮੈਂ ਕਮੈਂਟਲੇਟਰ ਨੂੰ ਦੱਸੇ। ਉਹਨਾਂ ਨੇ ਅਗਾਂਹ ਕਮੈਂਟਰੀ ਇਸ ਗਰਾਊਂਡ ਦੇ ਵਿੱਚ ਹੀ ਬੋਲਿਆ ਅਤੇ ਜੋ ਕਿ ਸਰਦਾਰ ਬਲਤੇਜ ਸਿੰਘ ਪੰਨੂ ਗਰਾਊਂਡ ਦੇ ਵਿੱਚ ਹੀ ਸਨ, ਅਤੇ ਉਹਨਾਂ ਨੇ ਜੋ ਕਮੈਂਟਰ ਨੇ ਬੋਲੇ, ਉਹਨਾਂ ਨੇ ਜੋ ਸਾਰਾ ਸੁਣਿਆ ਅਤੇ ਉਹਨਾਂ ਨੇ ਉਸੇ ਵੇਲੇ ਗਰਾਊਂਡ ਵਿੱਚ ਵਾਅਦਾ ਕੀਤਾ ਹੈ ਕਿ ਜਿਹੜਾ ਇਹਨਾਂ ਦਾ ਘਰ ਗਹਿਣੇ ਪਿਆ ਏ, ਉਹ ਮੈਂ ਛੁਡਾ ਕੇ ਦੇਊਂਗਾ, ਛੁਡਾ ਕੇ ਦਊਂਗਾ। ਬਹੁਤ ਲੀਡਰ ਆਉਂਦੇ, ਬਹੁਤਿਆਂ ਨੇ ਵਾਅਦੇ ਕੀਤੇ, ਬਹੁਤਿਆਂ ਕੋਲ ਗਏ ਅਸੀਂ, ਪਰ ਜੋ ਇਹਨਾਂ ਨੇ ਵਾਅਦਾ ਕੀਤਾ ਉਹ ਥੋੜ੍ਹੇ ਹੀ ਦਿਨਾਂ ਵਿੱਚ ਇਹਨਾਂ ਨੇ ਪੂਰਾ ਕੀਤਾ। ਜਿਵੇਂ ਕਿ ਉਸ ਦਿਨ ਮੈਚ ਸੀ, ਇਹਨਾਂ ਨੇ ਗਰਾਊਂਡ ਵਿੱਚ ਖੜ੍ਹ ਕੇ ਵਾਅਦਾ ਕੀਤਾ ਕਿ ਜੋ ਵੀ ਇਹਨਾਂ ਦੇ ਘਰ ਦੇ ਹਾਲਾਤ ਆ, ਜਿੰਨੇ ਜੋਗੇ, ਜਿੰਨਾ ਜਿਹੜੀ ਚੀਜ਼ ਦੀ ਇਹਨਾਂ ਨੂੰ ਲੋੜ ਆ, ਅਸੀਂ ਦੇਵਾਂਗੇ। ਇੰਨਾ ਕਹਿ ਕੇ ਗਰਾਊਂਡ ਤੋਂ ਚਲੇ ਗਏ। ਮਤਲਬ ਕਿ ਅੱਗੇ ਵੀ ਗਰਾਊਂਡਾਂ 'ਚ ਸਾਰੇ ਲੀਡਰਾਂ ਕੋਲ ਜਾਂਦੇ, ਸਾਰੇ ਵਾਅਦੇ ਕਰਦੇ, ਇੰਨਾ ਸੋਚਿਆ ਨਹੀਂ ਸੀ ਕਿਤੇ ਕਿ ਵੀ ਸਰਦਾਰ ਬਲਤੇਜ ਸਿੰਘ ਪੰਨੂ ਇੰਨਾ ਕਰਨਗੇ, ਪਰ ਜੋ ਇਹਨਾਂ ਨੇ ਕੀਤਾ। ਹਾਂਜੀ।
ਮੈਡਮ, ਦਿੱਕਤ ਕੀ ਸੀ? ਤੁਸੀਂ ਕਹਿ ਰਹੇ ਹੋ ਘਰ ਦੇ ਹਾਲਾਤਾਂ ਦੀ, ਉਹ ਕੀ ਪ੍ਰੋਬਲਮ?
ਘਰ ਦੇ ਹਾਲਾਤ ਗਏ ਸੀ, ਦੋਨੇ ਨਾ ਕਿਡਨੀਆਂ ਫੇਲ ਹੋ ਗਈਆਂ ਸੀ ਅਤੇ ਅਸੀਂ ਇਹਨਾਂ ਨੂੰ ਮਤਲਬ ਕਿ ਕਿਤੇ ਪੀਜੀਆਈ ਵਾਲਿਆਂ ਨੇ ਵੀ ਇਹਨਾਂ ਨੂੰ ਜਵਾਬ ਦੇ ਦਿੱਤਾ ਸੀ, ਕਿਉਂਕਿ ਏਜ ਛੋਟੀ ਸੀ ਅਤੇ ਉਹ ਕਹਿੰਦੇ ਇੰਨੀ ਛੋਟੀ ਏਜ ਵਿੱਚ ਮਤਲਬ ਕਿ ਇੰਨੀ ਛੇਤੀ ਗੁਰਦੇ ਖਰਾਬ ਹੋਣਾ, ਕਿਉਂਕਿ ਇਹਦੀ ਵਾਰੀ ਉਹ ਕਹਿੰਦੇ 4-5 ਸਾਲਾਂ ਬਾਅਦ ਆਊਗੀ ਜੇ ਅਸੀਂ ਇਹਦੇ ਗੁਰਦਿਆਂ ਦਾ ਆਪਰੇਸ਼ਨ ਕਰਵਾਉਣਾ ਹੈ। ਅਤੇ ਉਹ ਮਤਲਬ ਕਿ ਫਿਰ ਅਸੀਂ ਪਿੰਡ 'ਚੋਂ ਵੀ ਪੈਸੇ ਵਗੈਰਾ ਮੰਗੇ, ਮਤਲਬ ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਨੇ ਬਹੁਤ ਸਾਥ ਦਿੱਤਾ। ਆਸੇ ਪਾਸੇ ਦੇ ਪਿੰਡਾਂ ਵਾਲਿਆਂ ਨੇ ਵੀ, ਜਿਹੜੇ ਬਾਹਰਲੇ ਲੋਕ ਸੀ, ਉਹਨਾਂ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ। ਇਹਨਾਂ ਦੇ ਕੁੱਲ ਆਪਰੇਸ਼ਨ ਦਾ ਖਰਚਾ 7-8 ਲੱਖ ਰੁਪਏ ਆਇਆ। ਮਤਲਬ ਕਿ ਚੱਲ ਜਦੋਂ ਆਪਰੇਸ਼ਨ ਹੋ ਗਿਆ, ਥੋੜ੍ਹਾ ਜਿਹਾ ਸਹਾਰਾ ਹੋ ਗਿਆ, ਕਿਉਂਕਿ ਭਰਾ ਨਾਲ ਦਾ ਇੱਕ ਹਿਸਾਬ ਦਾ ਖੜ੍ਹਾ ਹੋਣ ਵਾਲੀ ਗੱਲ ਸੀ। ਚੱਲ ਵੀ ਹੌਸਲਾ ਹੋ ਗਿਆ ਸੀ ਵੀ ਇਹਦਾ ਦੁੱਖ ਕੱਟਿਆ ਗਿਆ, ਵੀ ਸਿਰਫ ਦਵਾਈ ਸੀ 30-35 ਹਜ਼ਾਰ ਦੀ ਆਉਣੀ ਸੀ। ਇਹਦਾ ਮਤਲਬ ਕਿ 18 ਫਰਵਰੀ ਨੂੰ ਆਪਰੇਸ਼ਨ ਹੁੰਦਾ ਹੈ ਅਤੇ ਮੇਰਾ ਜਿਹੜਾ ਵੱਡਾ ਭਰਾ ਸੀ, ਘਰ 'ਚ ਕਮਾਉਂਦਾ ਧਮਾਉਂਦਾ ਸੀ, ਕਿਉਂਕਿ ਪਾਪਾ ਮੇਰੇ ਦਿਹਾੜੀਦਾਰ ਆ, ਕਮਾਉਂਦਾ ਧਮਾਉਂਦਾ ਸੀ ਅਤੇ ਉਹ ਮੈਰਿਡ ਸੀ, ਉਹਦੇ ਇੱਕ 2 ਸਾਲ ਦੀ ਕੁੜੀ ਸੀ। 18 ਫਰਵਰੀ ਨੂੰ ਇਹਦਾ ਆਪਰੇਸ਼ਨ ਹੁੰਦਾ ਅਤੇ 15 ਮਾਰਚ ਨੂੰ ਉਹਨੂੰ ਸਾਇਲੈਂਟ ਅਟੈਕ ਨਾਲ ਉਹਦੀ ਡੈਥ ਹੋ ਜਾਂਦੀ ਆ।
ਜੋ ਡੈਥ ਹੋ ਜਾਂਦੀ ਹੈ ਤਾਂ ਇਸ ਹਿਸਾਬ ਨਾਲ ਉਸ ਹਿਸਾਬ ਨਾਲ ਇੱਕ ਦਿਨ ਉਸ ਦਿਨ ਅਸੀਂ ਸਾਰਾ ਪਰਿਵਾਰ ਟੁੱਟ ਗਏ ਸੀ, ਕਿਉਂਕਿ ਜਦੋਂ ਉਹਦੀ ਡੈਥ ਹੋਈ ਤਾਂ ਉਦੋਂ ਵੀਰੇ ਦੇ ਇਹਦੇ ਟਾਂਕੇ ਵੀ ਕਟਵਾਉਣ ਵਾਲੇ ਸੀ। ਟਾਂਕੇ ਵੀ ਉਹਦੇ ਭੋਗ ਤੋਂ ਬਾਅਦ ਅਸੀਂ ਇਹਦੇ ਕਟਵਾ ਕੇ ਲਿਆਂਦੇ। ਮਤਲਬ ਕਿ ਘਰ 'ਚ ਕੋਈ ਕਮਾਈ ਦਾ ਸਾਧਨ ਨਹੀਂ ਸੀ ਹੈਗਾ, ਕਿਉਂਕਿ ਉਹ ਮੂਵੀ ਦਾ ਕੰਮ ਕਰਦਾ ਸੀ, ਵਧੀਆ ਆਪਦਾ ਸੀ ਟੱਬਰ ਤੀਰ ਸਾਰਿਆਂ ਨੂੰ ਮਤਲਬ ਕਿ ਹੌਸਲਾ ਦੇ ਰੱਖਦਾ ਸੀ। ਪਾਪਾ ਦਿਹਾੜੀਦਾਰ ਸੀ ਅਤੇ ਉਹਦੇ ਸਿਰ 'ਤੇ ਸਾਰਾ ਘਰ ਬਾਰ ਚੱਲਦਾ ਸੀ। ਜਦੋਂ ਡੈਥ ਹੋ ਗਈ ਤਾਂ ਮਤਲਬ ਕਿ ਇੱਕ ਸਾਰੀ ਉਮੀਦ ਟੁੱਟ ਗਈ ਸੀ, ਕਿਉਂਕਿ ਹਜੇ ਤਾਂ ਇਹ ਵਿਚਾਰਾ ਮਤਲਬ ਕਿ ਮੰਜੇ ਤੋਂ ਨਹੀਂ ਸੀ ਉੱਠਿਆ, ਚੱਲ ਵੀ ਨਹੀਂ ਸੀ ਸਕਦਾ ਹੈ ਨਾ। ਅਤੇ ਟਾਂਕੇ ਬਾਅਦ ਮੈਂ ਕਟਾ ਲਏ। ਜਿਸ ਦਿਨ ਉਹਦਾ ਭੋਗ ਸੀ, ਸਾਡੇ ਤੋਂ ਭੋਗ ਵਾਲੇ ਦਿਨ ਵੀ ਸਾਡੇ ਕੋਲ ਉਹਦੇ ਲਈ ਨਾ ਭੋਗ ਪਾਉਣ ਲਈ ਵੀ ਸਾਡੇ ਕੋਲ ਪੈਸੇ ਹੈ ਨਹੀਂ ਸੀ।
ਅਰਸ਼ਦੀਪ ਜੀ, ਜਿਹੜਾ ਮਕਾਨ ਦਾ ਕਰਜ਼ਾ ਕਿੰਨਾ ਸੀ ਤੇ ਕਿੰਨੀ ਮਦਦ ਹੋਈ ਹੈ?
ਮਕਾਨ ਦਾ ਕਰਜ਼ਾ ਮਤਲਬ ਕਿ 3 ਲੱਖ ਦਾ ਸੀਗੀ, 3 ਲੱਖ ਦਾ ਸੀ ਜੀ। ਅਤੇ ਇਹਨਾਂ ਨੇ ਜੋ ਸਾਰਾ ਇਹਨਾਂ ਨੇ ਕੀਤਾ, ਮਤਲਬ ਕਿ ਇਹਨਾਂ ਨੇ ਹਫ਼ਤੇ 2 ਹਫ਼ਤਿਆਂ ਵਿੱਚ ਸਾਰਾ ਕੀਤਾ। ਜਿਸ ਹਿਸਾਬ ਨਾਲ ਉੱਦਣ ਮੈਂ 11:30 ਵਜੇ ਟੂਰਨਾਮੈਂਟ ਤੋਂ ਖੇਡ ਕੇ ਘਰੇ ਜਾਂਦੀ ਹਾਂ, ਤੁਹਾਨੂੰ ਪਤਾ ਵੀ ਗਰਾਊਂਡ ਵਿੱਚ ਵੀ ਜ਼ੋਰ ਲੱਗਦਾ, ਸੁਬਾਹ ਨੂੰ ਇੰਨਾ ਸੁਨੇਹਾ ਨਹੀਂ ਉੱਠਣਾ। 9 ਵਜੇ ਨੂੰ ਇਹਨਾਂ ਦਾ ਫੋਨ ਆ ਗਿਆ ਸੀ, ਮੈਡਮ ਜੋ ਤੁਹਾਡੇ ਕਾਗਜ਼ ਪੱਤਰ ਆ ਸਾਨੂੰ ਸੈਂਡ ਕਰ ਦਿਓ। ਨਹੀਂ ਇੰਨੀ ਛੇਤੀ ਕੋਈ ਇੰਨਾ ਨਹੀਂ ਵੱਧ ਕੇ ਕਰਦਾ। ਜੇ ਆਪਾਂ ਕਿਸੇ ਕੋਲ ਮਦਦ ਲੈ ਜਾਂਦੇ ਹਾਂ, ਉਹ ਵੀ 2-4 ਦਿਨ ਹਫ਼ਤੇ ਮੰਗਦਾ ਏ। ਜਿੰਨੀ ਛੇਤੀ ਇਹਨਾਂ ਨੇ ਮਤਲਬ ਕਿ ਇੱਕ ਮੇਰੇ ਹਾਲਾਤ ਕਮੈਂਟਰੀ ਗਰਾਊਂਡ ਵਿੱਚ ਹੀ ਵਾਅਦਾ ਕੀਤਾ ਅਤੇ ਇੰਨੀ ਛੇਤੀ ਇਹਨਾਂ ਨੇ ਆਪਦਾ ਵਾਅਦਾ ਪੂਰਾ ਕੀਤਾ।
ਅੱਜ ਮਕਾਨ ਹੁਣ ਜਿਹੜਾ ਹੈ ਤੁਹਾਡੇ ਪੇਪਰ ਤੁਹਾਨੂੰ ਮਿਲ ਗਏ ਜੀ?
ਹਾਂਜੀ, ਮਿਲ ਗਈ।
ਇਹ ਬੈਂਕ ਵੱਲੋਂ ਸੀ ਕਰਜ਼ਾ ਕਿ ਕਿਸੇ ਹੋਰ?
ਨਹੀਂ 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 ਜੀ, ਪਿੰਡ 'ਚ ਹੀ ਲਿਆ ਹੋਇਆ ਸੀ, ਕਿਉਂਕਿ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੁੰਦੀ ਜਾਂਦੀ ਸੀ। ਉਹ ਕਹਿੰਦੇ ਸੀ ਇਹਦਾ ਜਲਦੀ ਤੋਂ ਜਲਦੀ ਆਪਰੇਸ਼ਨ ਕਰਵਾ ਲਓ, ਅਤੇ ਇਸੇ ਕਰਕੇ ਮਤਲਬ ਕਿ ਐਟ ਏ ਟਾਈਮ ਇਹੀ ਫੈਸਲਾ ਸੀ, ਕਿਉਂਕਿ ਤੁਹਾਨੂੰ ਪਤਾ ਗਰੀਬ ਘਰਾਂ 'ਚ ਇੱਕ ਘਰ ਅਤੇ ਥਾਂ ਹੀ ਹੁੰਦਾ ਏ ਜਿਹਨੂੰ ਆਪਾਂ ਗਿਰਵੀ ਰੱਖ ਸਕਦੇ ਹਾਂ, ਕਿਉਂਕਿ ਪਿੰਡ 'ਚ ਅਸੀਂ ਇੱਕ ਨਹੀਂ, ਅਸੀਂ 2 ਵਾਰੀ ਪੈਸੇ ਮੰਗ ਚੁੱਕੇ ਸੀ, ਹੋਰ ਕੋਈ ਰਸਤਾ ਵੀ ਹੈ ਨਹੀਂ ਸੀ ਜਿੰਨੇ ਲੋਕ।
ਕਿਹੜੀ ਗੇਮ ਹੁਣ ਤੱਕ ਖੇਡਦੇ ਰਹੇ ਤੇ ਕਿੰਨਾ ਚਿਰ ਖੇਡੀ ਤੇ ਕਿਸ ਲੈਵਲ ਤੇ ਖੇਡੀ ਹੈ?
ਮੈਂ ਕਬੱਡੀ ਖੇਡਦੀ ਹਾਂ, ਮੈਂ ਨੈਸ਼ਨਲ ਲੈਵਲ ਤੀਕਰ ਖੇਡੀ ਹਾਂ। ਹਾਂਜੀ।
ਸਰਕਾਰ ਵੱਲੋਂ ਨਹੀਂ ਕੋਈ ਸਮਰਥਨ ਮਿਲਿਆ?
ਅੱਗੋਂ ਡ੍ਰੀਮ ਕੀ ਹੈ ਤੁਹਾਡਾ? ਅੱਗੋਂ ਡ੍ਰੀਮ ਕੀ ਹੈ ਬਣਨ ਦਾ ਜੀ?
ਹੁਣ ਵੀ ਖੇਡੀ ਜਾਂਦੇ ਆ ਜੀ।
ਅੱਗੋਂ ਡ੍ਰੀਮ ਕੀ ਹੈ ਤੁਹਾਡਾ? ਕਬੱਡੀ ਦੀ ਹੀ ਅੱਗੇ ਨਾਲ ਫਿਊਚਰ ਤੁਸੀਂ ਰੱਖਣਾ ਜਾਂ ਕੋਈ ਹੋਰ ਕੋਈ ਬਣਨਾ?
ਹਾਂਜੀ, ਕਬੱਡੀ ਨਾਲ, ਕਿਉਂਕਿ ਜੀ ਮੈਨੂੰ ਕਿਹੜਾ ਕੋਈ ਜਾਣਦੇ, ਕਬੱਡੀ ਦਾ ਕਰਕੇ ਹੀ ਮੈਂ ਇੱਥੋਂ ਤੀਕਰ ਆਈ ਹਾਂ ਜੀ। ਗੇਮ ਨੇ ਇੰਨਾ ਸਾਥ ਦਿੱਤਾ, ਮੈਂ ਚਾਹੁੰਦੀ ਵੀ ਇਹਦੇ ਨਾਲ ਮੈਂ ਹੋਰ ਕੁੜੀਆਂ ਨੂੰ ਨਾਲ ਜੋੜਾਂ, ਇਹ ਸੰਯੋਗ ਵਧੇ।
ਤੇ ਹੁਣ ਠੀਕ ਹੋ ਜੀ, ਜਿਵੇਂ ਹੁਣ ਘਰ ਦਾ ਤੁਹਾਨੂੰ ਕਾਗਜ਼ ਮਿਲ ਗਏ ਹੁਣ?
ਹਾਂਜੀ ਹਾਂਜੀ, ਘਰ ਦੇ ਕਾਗਜ਼ ਮਿਲ ਗਏ ਥੋੜ੍ਹੇ ਦਿਨ ਪਹਿਲਾਂ ਹੈ ਨਾ। ਇਹਨਾਂ ਨੇ ਮਤਲਬ ਕਿ ਘਰੇ ਸਾਡੇ ਘਰੇ ਸੇਵਾ ਘੱਲੀ ਅਤੇ ਥੋੜ੍ਹਾ ਜਿਹਾ ਇੱਕ ਹਿਸਾਬ ਜਿਵੇਂ ਸਾਡੀ ਸਾਰੀ ਉਮੀਦ ਟੁੱਟ ਗਈ ਸੀ, ਇੱਕ ਹਿਸਾਬ ਦਾ ਸਾਨੂੰ ਵੀ ਹੌਸਲਾ ਹੋਇਆ ਵੀ ਹਾਂ ਵੀ ਸਾਥ ਦੇਣ ਵਾਲੇ ਹੈਗੇ ਆ ਬੰਦੇ, ਜਿਵੇਂ ਸਰਦਾਰ ਬਲਤੇਜ ਸਿੰਘ ਪੰਨੂ ਹੈ ਨਾ, ਵੀ ਸਾਨੂੰ ਬਹੁਤ ਹੌਸਲਾ ਹੋਇਆ।
ਠੀਕ ਹੈ ਜੀ।
ਹਾਂਜੀ, thank you so ਮੱਚ। ਮੇਰੇ ਪਰਿਵਾਰ ਵੱਲੋਂ ਅਤੇ ਮੇਰੇ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ।
ਜਿਹੜਾ ਜਗਮੋਹਨ ਜੀ ਸਾਡੇ ਸਰਪੰਚ ਸਾਹਿਬ ਨਾਲ ਮੇਰੇ ਬੈਠੇ ਨੇਗੇ, ਔਰ ਇਹਨਾਂ ਦੇ ਪਿੰਡ ਵਿੱਚ ਅਸੀਂ ਸਾਡੇ ਮੁੱਖ ਮਹਿਮਾਨ ਸਰਦਾਰ ਬਲਤੇਜ ਸਿੰਘ ਪੰਨੂ ਜੀ, ਜਿਹੜੇ ਮੀਡੀਆ ਡਾਇਰੈਕਟਰ ਨੇਗੇ ਪੰਜਾਬ ਸਰਕਾਰ ਵਿੱਚ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਉਸ ਕਬੱਡੀ ਕੱਪ ਦੇ ਵਿੱਚ ਮੁੱਖ ਮਹਿਮਾਨ ਤੌਰ 'ਤੇ ਗਏ ਸੀ ਔਰ ਇਹ ਗੁੜੀਆ ਸਾਡੀ ਨੇ ਆਪਣੀ ਜਿਹੜੀ ਸਮੱਸਿਆ ਦੱਸੀ ਕਿ ਮੇਰਾ ਮਕਾਨ ਜਿਹੜਾ ਗਿਰਵੀ ਪਿਆ ਔਰ ਇੱਕ ਕਮੈਂਟਰੀ ਕਰ ਰਹੇ ਸਨ ਜਿਹੜੇ, ਉਹਨਾਂ ਨੇ ਇਹਨਾਂ ਦੇ ਵਿਅਕਤੀਗਤ ਤੌਰ 'ਤੇ ਜਿਹੜਾ ਦੱਸਿਆ ਕਿ ਇਹਨਾਂ ਦਾ ਮਕਾਨ ਗਿਰਵੀ ਪਿਆ ਔਰ ਇਹਨਾਂ ਦੇ ਬ੍ਰਦਰ ਨਾਲ ਬੈਠੇ ਨੇ, ਉਹਨਾਂ ਦੀਆਂ ਕਿਡਨੀਆਂ ਫੇਲ ਹੋ ਗਈਆਂ ਔਰ ਕਿਡਨੀ ਟਰਾਂਸਪਲਾਂਟ ਕਰਾਈ ਆ, ਜਿਸ ਤਹਿਤ ਇਹਨਾਂ ਦਾ ਖਰਚਾ ਹੋਇਆ ਔਰ ਮਕਾਨ ਗਿਰਵੀ ਪਿਆ, ਉਹ ਛੁਡਾਇਆ ਜਾਵੇ। ਅਤੇ ਪੰਨੂ ਸਾਹਿਬ ਵਿਸ਼ੇਸ਼ ਤੌਰ 'ਤੇ ਉਸ ਦੇ ਮੁੱਖ ਮਹਿਮਾਨ ਸਨ। ਉਹਨਾਂ ਨੇ ਵਾਅਦਾ ਕੀਤਾ ਕਿ ਬਿਟੀਆ, ਇਹਨਾਂ ਦੇ ਸਿਰ 'ਤੇ ਹੱਥ ਰੱਖਿਆ ਔਰ ਕਿਹਾ ਕਿ ਬਿਟੀਆ ਤੂੰ ਫਿਕਰ ਨਾ ਕਰ, ਜਿਹੜਾ ਤੁਹਾਡਾ ਮਕਾਨ ਗਿਰਵੀ ਪਿਆ ਮੈਂ ਉਹ ਛੁਡਵਾ ਕੇ ਦੇਵਾਂਗਾ। ਤੁਸੀਂ ਜਿਹੜੀ ਪੰਜਾਬ ਦੀ ਸੇਵਾ, ਜਿਹੜੀ ਕਬੱਡੀ ਖੇਡਦੇ ਹੋ, ਤੁਸੀਂ ਕਬੱਡੀ ਦੇ ਪਲੇਅਰ ਹੋ, ਨੈਸ਼ਨਲ ਖੇਡੀ ਗੁੜੀਆ ਇਹ, ਅਤੇ ਤੁਸੀਂ ਇਹਨੂੰ ਆਪਣੀ ਗੇਮ ਨੂੰ ਚਾਲੂ ਰੱਖਣਾ। ਕੋਈ ਵੀ ਸਮੱਸਿਆ ਕਦੇ ਵੀ ਆਉਂਦੀ ਆ, ਮੈਂ ਹਮੇਸ਼ਾ ਤਤਪਰ ਤੁਹਾਡੇ ਨਾਲ ਹਾਂ। ਗੁੜੀਆ ਦੇ ਸਿਰ 'ਤੇ ਹੱਥ ਰੱਖ ਕੇ ਜਿਹੜਾ ਅੱਜ ਇਹਨਾਂ ਦਾ ਮਕਾਨ ਆ ਉਹ ਫ੍ਰੀ ਹੋਇਆ। ਮੈਂ ਵਿਸ਼ੇਸ਼ ਤੌਰ 'ਤੇ ਪੰਨੂ ਸਾਹਿਬ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਗੁੜੀਆ ਦੇ ਸਿਰ 'ਤੇ ਹੱਥ ਰੱਖ ਕੇ ਇਹਨਾਂ ਦਾ ਮਕਾਨ ਫ੍ਰੀ ਕਰਾਇਆ ਔਰ ਜਗਮੋਹਨ ਜੀ ਜਿਹੜੇ ਇਸ ਕਬੱਡੀ ਕੱਪ ਦੇ ਜਿਹੜੇ ਉੱਥੇ ਇੰਚਾਰਜ ਸਨ ਔਰ ਸਰਪੰਚ ਵੀ ਨੇਗੇ ਸੁਨਿਆਰੇੜੀ ਪਿੰਡ ਦੇ, ਉਸ ਕੱਪ ਵਿਖੇ ਸਰਦਾਰ ਪੰਨੂ ਜੀ ਨੂੰ ਮੁੱਖ ਮਹਿਮਾਨ ਤੌਰ 'ਤੇ ਬੁਲਾਇਆ ਸੀ। ਔਰ ਮੈਂ ਅੱਜ ਤੱਕ ਮੈਂ ਵੀ ਬਹੁਤ ਕਬੱਡੀ ਕੱਪ ਔਰ ਕਈ ਟੂਰਨਾਮੈਂਟਾਂ 'ਚ ਗਿਆ, ਵੱਡੇ ਵੱਡੇ ਲੀਡਰ ਦੇਖੇ ਨੇ, ਜੋ ਪੰਨੂ ਸਾਹਿਬ ਵਰਗਾ ਅੱਜ ਤੱਕ ਕੋਈ ਲੀਡਰ ਨਹੀਂ ਦੇਖਿਆ ਕਿ ਜੋ ਗੱਲ ਮੂੰਹੋਂ ਕਹੀ ਉਹਨਾਂ ਨੇ ਉਹ ਗੱਲ ਪੂਰੀ ਕੀਤੀ। ਬਥੇਰੇ ਲੀਡਰ ਆਉਂਦੇ ਨੇ, ਜਾਂਦੇ ਨੇ। ਇਹ ਗੁੜੀਆ ਨੇ ਵੀ ਦੱਸਿਆ ਕਿ ਅਸੀਂ ਬਥੇਰੇ ਲੀਡਰਾਂ ਕੋਲ ਗਏ ਕਿ ਇਸ ਸਮੱਸਿਆ 'ਚ ਫਸ ਗਏ ਹਾਂ ਔਰ ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲੱਤੀ। ਜੋ ਬਲਤੇਜ ਸਿੰਘ ਪੰਨੂ ਜੀ ਨੇ ਇਹਨਾਂ ਲਈ ਕੀਤਾ, ਉਹ ਹਮੇਸ਼ਾ ਇਹਨਾਂ ਦੇ ਰਿਣੀ ਰਹਿਣਗੇ। ਅੱਜ ਪਟਿਆਲਾ ਵਿਖੇ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਸਨਮਾਨ ਕਰਨ ਲਈ ਉਹਨਾਂ ਦੇ ਘਰ ਪਹੁੰਚੇ ਸਨ, thanks ਕਰਨ ਲਈ ਪਹੁੰਚੇ ਸਨ। ਔਰ ਪੰਨੂ ਜੀ ਨੇ ਅੱਜ ਵੀ ਕਿਹਾ ਕਿ ਗੁੜੀਆ, ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਹੋਊਗੀ ਮੈਂ ਹਾਜ਼ਰ ਹਾਂ ਔਰ ਤੁਸੀਂ ਜੋ ਇਸ ਕੰਮ 'ਚ ਲੱਗੇ ਹੋ, ਇਵੇਂ ਹੀ ਇਹ ਗੁੜੀਆ ਡੀਪੀਐਡ ਕਰ ਰਹੀ ਆ ਔਰ ਵੀ ਸਾਰੇ ਬੱਚਿਆਂ ਨੂੰ ਪ੍ਰੇਰਨਾ ਵੀ ਦੇਣੀ ਆ ਕਿ ਤੁਸੀਂ ਇਸੇ ਤਰ੍ਹਾਂ ਖੇਡ ਦੇ ਵਿੱਚ ਲੱਗਣਾ ਔਰ ਬੱਚਿਆਂ ਨੂੰ ਇਵੇਂ ਤਿਆਰ ਕਰਨਾ। ਔਰ ਮੈਂ ਵਿਸ਼ੇਸ਼ ਤੌਰ 'ਤੇ ਜੋ ਪੰਨੂ ਜੀ ਦੇ ਜਿਹੜੇ ਕੀਤੇ ਇਹ ਕੰਮ ਨੇ, ਮੈਂ ਵੀ ਉਹਦੀ ਪ੍ਰੇਰਨਾ ਲੈਂਦਾ ਕਿ ਜਿਨ੍ਹਾਂ ਨੂੰ ਵੀ ਐਸੀ ਲੋੜ ਪਵੇ, ਪਰਮਾਤਮਾ ਮੈਨੂੰ ਵੀ ਸਮਰੱਥ ਬਖਸ਼ੇ ਕਿ ਇਸ ਗੁੜੀਆ ਵਾਂਗੂ ਹੋਰ ਵੀ ਕੋਈ ਐਸਾ ਨੀਡੀ ਹੋਵੇ, ਉਸ ਦੀ ਅਸੀਂ ਸੇਵਾ ਕਰਨ 'ਚ ਸਹਿਭਾਗੀ ਬਣੀਏ। ਔਰ ਮੈਂ ਫਿਰ ਇੱਕ ਵਾਰ ਸਰਦਾਰ ਬਲਤੇਜ ਸਿੰਘ ਪੰਨੂ ਜੀ, ਜਿਹੜੇ ਸਾਡੇ ਮੀਡੀਆ ਡਾਇਰੈਕਟਰ ਨੇਗੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ। ਔਰ ਇੱਕ ਗੱਲ ਜ਼ਰੂਰ ਮੈਂ ਦੱਸਣੀ ਚਾਹਨਾ ਕਿ ਪੰਨੂ ਸਾਹਿਬ ਸਾਡੇ ਨਾਲ 6 ਵਜੇ ਮੁੜ ਕੇ ਆਏ ਔਰ ਮੈਨੂੰ ਕਾਲ ਆ ਗਈ ਸਵੇਰੇ ਕਿ 9 ਵਜੇ ਉਹ ਜਿਹੜੀ ਬਿਟੀਆ ਵੀ ਉਹਦਾ ਐਡਰੈਸ ਪ੍ਰੋਪਰ, ਜੋ ਵੀ ਉਹਦਾ ਬਾਇਓਡਾਟਾ ਵੀ ਕਿੱਥੇ ਉਹਦੇ ਪੈਸੇ, ਕਿਹਦੇ ਕੋਲ ਪੈਸੇ ਪਏ ਨੇ, ਕਿੱਥੇ ਗਿਰਵੀ ਰੱਖਿਆ ਮਕਾਨ, ਬੇਟਾ ਮੈਨੂੰ ਪਤਾ ਕਰਕੇ ਦੇ। ਔਰ ਤੁਰੰਤ ਮੈਂ ਫੋਨ ਕੀਤਾ ਔਰ ਮੈਂ ਐਸਾ ਵਿਅਕਤੀ ਔਰ ਐਸਾ ਲੀਡਰ ਜਿਹੜੀ ਮੂੰਹੋਂ ਇੱਕ ਵਾਰ ਗੱਲ ਕੀਤੀ ਹੋਵੇ, ਮੈਂ ਤਾਂ ਅੱਜ ਤੱਕ ਇਸ ਪੰਜਾਬ ਦੇ ਵਿੱਚ ਕਿਆ ਕਿਤੇ ਵੀ ਨਹੀਂ ਦੇਖਿਆ ਕਿ ਐਸਾ ਲੀਡਰ ਹੋਊਗਾ ਜਿਹੜਾ ਇੰਨੀ ਜਲਦੀ ਔਰ ਇਹ ਕੰਮ ਕਰੂਗਾ। ਮੈਂ ਗੁੜੀਆ ਨੂੰ ਬਹੁਤ ਮੁਬਾਰਕਬਾਦ ਵੀ ਦਿੰਦਾ, ਇਸ ਦੇ ਪਰਿਵਾਰ ਨੂੰ ਵੀ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਔਰ ਸਰਦਾਰ ਬਲਤੇਜ ਸਿੰਘ ਪੰਨੂ ਜੀ ਨੂੰ ਇੰਨੀ ਤੰਦਰੁਸਤੀ ਬਖਸ਼ੇ ਕਿ ਉਹ ਲੋਕਾਂ ਦੇ ਹਮੇਸ਼ਾ ਇਵੇਂ ਕੰਮ ਕਰਦੇ ਰਹਿਣ। ਬਹੁਤ ਬਹੁਤ ਸਾਰੇ ਮੀਡੀਆ ਦਾ ਵੀ ਧੰਨਵਾਦ ਜਿਹੜੇ ਅੱਜ ਇਕੱਠੇ ਹੋ ਕੇ ਤੁਸੀਂ ਆਏ ਹੋ ਔਰ ਇੱਕ ਸੱਦੇ ਤੇ ਛੋਟੇ ਜਿਹੇ ਤੇ ਤੁਸੀਂ ਅੱਜ ਜੋ ਮੀਡੀਆ ਕੋਲੇ ਗੱਲ ਰੱਖੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ।
ਸੋ ਨਾ ਇੱਥੇ ਪਟਿਆਲੇ ਦੇ ਇੱਕ ਪਿੰਡ ਦੇ ਵਿੱਚ ਕਬੱਡੀ ਦਾ ਟੂਰਨਾਮੈਂਟ ਸੀਗਾ, ਮੈਨੂੰ ਉਹਨਾਂ ਨੇ ਸੱਦਿਆ ਸੀ, ਜਿਹੜੇ ਸਰਪੰਚ ਸਾਹਿਬ ਸੀ ਉਹਨਾਂ ਨੇ। ਤੋ ਜਦੋਂ ਇੰਟਰੋਡਕਸ਼ਨ ਹੋ ਰਹੀ ਸੀ ਪਲੇਅਰ ਦੀ, ਤਾਂ ਉਹ ਜਿਹੜਾ ਕਮੈਂਟੇਟਰ ਸੀਗਾ ਉਹਨੇ ਇਹ ਗੱਲ ਦੱਸੀ ਕਿ ਬਹੁਤ ਵਧੀਆ ਪਲੇਅਰ ਆ, ਲੋਸ ਬਹੁਤ ਹੋਇਆ ਘਰ ਦੇ ਜੀਆਂ ਦਾ ਅਤੇ ਉਹਦਾ ਘਰ ਗਹਿਣੇ ਪਿਆ ਹੋਇਆ। ਤਾਂ ਮੈਂ ਇਹ ਸੁਣੀ, ਮੈਂ ਵੀ ਸੱਚੇ ਹੀ ਪੁੱਛੋ ਤਾਂ ਮੈਂ ਇਮੋਸ਼ਨਲ ਹੋ ਗਿਆ ਵੀ ਜੇ ਕਿ ਉਹਦਾ ਇੱਕ ਐਡੀ ਵਧੀਆ ਪਲੇਅਰ ਆ, ਉਹਦਾ ਘਰ ਵੀ ਗਹਿਣੇ ਪਿਆ ਹੋਇਆ। ਤਾਂ ਮੈਂ ਉਦੋਂ ਇਹਨੂੰ ਗੱਲ ਕਹੀ, ਮੈਂ ਕਿਹਾ ਬੇਟਾ ਮੈਂ ਕੋਸ਼ਿਸ਼ ਕਰੂੰਗਾ ਕਿ ਤੇਰਾ ਘਰ ਜਿਹੜਾ ਉਹ ਗਹਿਣੇ ਤੋਂ ਛੁਡਵਾ ਦਈਏ। ਤਾਂ ਫਿਰ ਕਬੱਡੀ ਫੈਡਰੇਸ਼ਨ ਆ, ਉਹਨਾਂ ਦੇ ਨਾਲ ਮੈਂ ਗੱਲ ਕੀਤੀ, ਅਸੀਂ ਮਿਲ ਕੇ ਫਿਰ ਸਾਰਿਆਂ ਨੇ ਕੁਝ ਦਿਨਾਂ ਦੇ ਵਿੱਚ ਹੀ ਉਹ ਹੱਲ ਹੋ ਗਿਆ। ਜਿੰਨਾ 3.5 ਲੱਖ ਰੁਪਈਆ ਉਹਦਾ ਸੀਗਾ, ਉਹਦਾ ਘਰ ਗਹਿਣੇ ਛੁਡਵਾ ਦਿੱਤਾ ਅਤੇ ਉਹਦੇ ਪੇਪਰ ਜਿਹੜੇ ਨੇ ਪ੍ਰੋਪਰ ਹੁਣ ਉਹਦੇ ਫਾਦਰ ਸਾਹਿਬ ਦੇ ਕੋਲੇ ਉਸ ਘਰ ਦੇ ਆ ਗਏ ਨੇ, ਸਾਰੇ ਪੈਸੇ ਜਿੰਨੇ ਦੇਣ ਵਾਲੇ ਸੀ, ਕਿਉਂਕਿ ਉਹ ਲੱਗੇ ਪੈਸੇ ਇਹਦੇ ਬਿਮਾਰੀਆਂ ਦੇ ਉੱਤੇ। ਦਾ ਬ੍ਰਦਰ ਜਿਹੜਾ ਉਹਦੀ ਡੈਥ ਹੋਈ ਹੋਈ ਹੈ, ਮਦਰ ਦੀ ਡੈਥ ਹੋਈ ਹੈ, ਇੱਕ ਬ੍ਰਦਰ ਜਿਹੜਾ ਉਹਦੀ ਕਿਡਨੀ ਚੇਂਜ ਹੋਈ ਹੈ, ਤੋਂ ਇਲਾਜ ਦੇ ਉੱਤੇ ਪੈਸੇ ਜ਼ਿਆਦਾ ਲੱਗੇ ਨੇ, ਉਹ ਕਰਜ਼ਾ ਚੁੱਕ ਚੁੱਕ ਕੇ ਦੇਈ ਗਏ। ਮੈਂ ਉਹ ਤੋਂ ਇਹ ਵੀ ਵਾਅਦਾ ਲਿਆ ਕਿ ਉਹ ਅੱਗੋਂ ਕਰਜ਼ਾ ਨਾ ਚੁੱਕੇ, ਘੱਟੋ ਘੱਟ ਸਿਰ ਦੀ ਛੱਤ ਨਹੀਂ ਕਿਸੇ ਦੀ ਜਾਣੀ ਚਾਹੀਦੀ।
ਸਰ, ਜਿਸ ਤਰ੍ਹਾਂ ਕਿ ਨੈਸ਼ਨਲ ਪਲੇਅਰ ਹੈ ਤੇ ਕਬੱਡੀ ਨੂੰ ਆਪਾਂ ਪ੍ਰਫੁੱਲਿਤ ਕਰਨ ਵਾਸਤੇ ਪੰਜਾਬ ਸਰਕਾਰ ਵੀ ਬਹੁਤ ਕੰਮ ਕਰ ਰਹੀ ਹੈ, ਤੁਸੀਂ ਸਰਕਾਰ ਦਾ ਅਹਿਮ ਹਿੱਸਾ ਹੋ, ਕੋਈ ਇਸ ਤਰ੍ਹਾਂ ਦੀ ਪਾਲਿਸੀ ਵੀ ਬਣਾਓਗੇ ਕਿ ਇਸ ਤਰ੍ਹਾਂ ਦੇ ਜਿਹੜੇ ਖਿਡਾਰੀ ਨੇ ਇਹਨਾਂ ਨੂੰ ਦਿੱਕਤਾਂ ਨਾ ਆਉਣ?
ਦੇਖੋ, ਪਾਲਿਸੀਜ਼ ਤਾਂ ਬਣ ਹੀ ਬਹੁਤੀਆਂ ਖਿਡਾਰੀਆਂ ਦੇ ਵਾਸਤੇ ਰਹੀਆਂ ਨੇ। ਖੇਡਾਂ ਜਿਹੜੀਆਂ ਨੇ ਉਹ ਪ੍ਰਫੁੱਲਤ ਹੋਣਗੀਆਂ ਅਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਉਹ ਨਸ਼ਿਆਂ ਤੋਂ ਪਾਸੇ ਹੋਊਗੀ। ਮੈਂ ਇਹਨੂੰ ਬੇਟੀ ਨੂੰ ਇਹ ਵੀ ਗੱਲ ਕਹੀ ਹੈ ਕਿ ਉਹ ਆਪਣੇ ਸਰਟੀਫਿਕੇਟ ਸਾਰੇ ਲਾਵੇ, ਐਜੂਕੇਟਡ ਹੈ, ਪੜ੍ਹੀ ਲਿਖੀ ਹੈ, ਅਤੇ ਮੈਂ ਉਹ ਜਿਹੜੀ ਉਹਦੀ ਐਪਲੀਕੇਸ਼ਨ ਆ ਅਤੇ ਉਹਦੇ ਜਿਹੜੇ ਸਰਟੀਫਿਕੇਟ ਨੇ ਮੈਂ ਸਾਡੇ ਜਿਹੜੇ ਖੇਡ ਮੰਤਰੀ ਨੇ ਉਹਨਾਂ ਤੱਕ ਉਹ ਵੀ ਪਹੁੰਚਾਊਂਗਾ ਇਸ ਬੇਟੀ ਦਾ ਵੀ, ਤਾਂ ਕਿ ਕਿਤੇ ਨਾ ਕਿਤੇ ਉਹਦੀ ਰੋਜ਼ੀ ਰੋਟੀ ਦਾ ਪੱਕਾ ਇੰਤਜ਼ਾਮ ਜਿਹੜਾ ਉਹ ਕੀਤਾ ਜਾ ਸਕੇ। ਜਿੰਨੇ ਵੀ ਪਲੇਅਰ ਨੇ ਕਿਸੇ ਵੀ ਗੇਮ ਦੇ ਵਿੱਚ ਜਿਹੜੇ ਖੇਡਦੇ ਨੇ, ਉਹਦੇ ਵਾਸਤੇ ਸਰਕਾਰ ਦੀਆਂ, ਕਿਉਂਕਿ ਖੇਡ ਪਾਲਿਸੀ ਬੜੀ ਸਾਲਾਂ ਤੋਂ ਬਾਅਦ ਪੰਜਾਬ ਦੇ ਵਿੱਚ ਵਾਪਸ ਜਿਹੜੀ ਉਹ ਆਈ ਹੈ, ਔਰ ਇਹ ਖੇਡ ਪਾਲਿਸੀ ਇਸ ਤਰ੍ਹਾਂ ਦੀ ਹੈ ਕਿ ਸ਼ਾਇਦ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈਗੀ ਕਿ ਅਸੀਂ ਜਦੋਂ ਕੋਈ ਮੰਨ ਲਓ ਗੋਲਡ ਮੈਡਲ ਲੈ ਆਉਂਦਾ, ਏਸ਼ੀਅਨ ਖੇਡ ਚੋਂ ਲੈ ਆਉਂਦਾ, ਓਲੰਪਿਕ ਚੋਂ ਲੈ ਆਉਂਦਾ, ਉਦੋਂ ਸਾਰੇ ਉਹਨੂੰ ਪੈਸੇ ਦੇਣ ਲੱਗ ਜਾਂਦੇ ਆ। ਪੰਜਾਬ ਸਰਕਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਪਲੇਅਰ ਜਿਨ੍ਹਾਂ ਨੇ ਜਾਣਾ ਜਿਹੜੀ ਇੰਟਰਨੈਸ਼ਨਲ ਮੁਕਾਬਲੇ ਨੇ, ਉਦੋਂ ਪਹਿਲਾਂ ਉਹਨਾਂ ਦੀ ਤਿਆਰੀ ਦੇ ਵਾਸਤੇ ਉਹਨਾਂ ਦੀ ਮਦਦ ਕੀਤੀ ਜਾਵੇ।
ਠੀਕ ਹੈ, thank you.